10.5 ਮਹੀਨੇ ਸਾਨੂੰ ਬੈਠਿਆਂ ਨੂੰ ਹੋ ਗਿਆ, ਅੱਜ ਤਾਈਂ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ। ਪਰ Dallewal ਸਾਹਿਬ ਇਸ ਗੱਲ ਤੇ ਬਜਿੱਦ ਨੇ ਵੀ ਮੈਂ ਮੰਗਾਂ ਮਨਵਾਉਣ ਲਈ ਬੈਠਾ, ਨਾ ਕਿ ਮੈਂ ਆਪਦੀ ਮੌਤ ਤੋਂ ਡਰਦਾ ਬੈਠਾ। ਪਹਿਲਾਂ ਮੰਗਾਂ ਮੰਨੋ, ਉਸ ਤੋਂ ਬਾਅਦ ਮੈਂ ਜਿਹੜਾ ਮਰਨ ਅਨਸ਼ਨ ਉਹ ਤੋੜ ਦੂੰਗਾ। ਪ੍ਰਿਤਪਾਲ ਸਿੰਘ ਜਿਹੜਾ ਲੰਗਰ ਦੀ ਸੇਵਾ ਕਰਦਾ ਸੀ, ਹਰਿਆਣਾ ਸਰਕਾਰ ਨੇ ਐਡਾ ਮਤਲਬ ਕੁੱਟ-ਕੁੱਟ ਕੇ ਬੋਰੀਆਂ 'ਚ ਪਾ ਕੇ ਤਸ਼ੱਦਦ ਕੀਤਾ। ਤੇ ਅੱਜ ਜੇ ਸੁਪਰੀਮ ਕੋਰਟ ਨੂੰ ਮੈਂ ਨਾ ਮਾਨਯੋਗ ਸੁਪਰੀਮ ਕੋਰਟ ਆ, ਜਿੱਥੇ ਕੇਂਦਰ ਸਰਕਾਰ ਦਾ ਪੱਖ ਪੂਰ ਰਹੀ ਉਹ।
Unmute ਉੱਤੇ ਜੁੜੇ ਹੋ ਤੁਸੀਂ ਤਾਂ ਇਸ ਵਕਤ ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸੁਖਜਿੰਦਰ ਖੋਸਾ ਜੀ। ਗੱਲਬਾਤ ਕਰਦੇ ਹਾਂ, ਬੀਤੀ 13 ਫਰਵਰੀ ਤੋਂ ਲਗਾਤਾਰ ਖਨੌਰੀ ਮੋਰਚੇ ਉੱਤੇ ਡਟੇ ਹੋਏ ਨੇ, ਬਹੁਤ ਸਾਰੇ ਅੰਦੋਲਨ ਇਹਨਾਂ ਨੇ ਆਪਣੇ ਪਿੰਡੇ ਦੇ ਉੱਤੇ ਹੰਡਾਏ ਨੇ ਤੇ ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਉੱਤੇ ਡਟੇ ਹੋਏ ਨੇ। ਜਗਜੀਤ ਸਿੰਘ Dallewal ਦਾ ਮਰਨ ਵਰਤ ਦਾ ਅੱਜ 35ਵਾਂ ਦਿਨ ਲਗਭਗ ਸਮਾਪਤ ਹੋਣ ਦੇ ਕਿਨਾਰੇ ਹੈ, ਤਾਂ 36ਵੇਂ ਦਿਨ ਵਿੱਚ ਸਵੇਰੇ ਜਗਜੀਤ ਸਿੰਘ Dallewal ਦਾ ਮਰਨ ਵਰਤ ਸ਼ਾਮਲ ਹੋ ਜਾਵੇਗਾ, 36ਵੇਂ ਦਿਨ ਦਾ ਜਿਹੜਾ ਉਹਨਾਂ ਦਾ ਆਗਾਜ਼ ਹੋ ਜਾਵੇਗਾ। ਜਾਣਕਾਰੀ ਹਾਸਲ ਕਰਾਂਗੇ ਕਿ ਉਹਨਾਂ ਦੀ ਸਿਹਤ ਕਿਸ ਤਰ੍ਹਾਂ ਦੀ ਹੈ ਇਸ ਵਕਤ, ਇਹ ਵੀ ਉਹਨਾਂ ਨੂੰ ਪੁੱਛਾਂਗੇ ਕਿ ਮੋਰਚਾ ਇਸ ਵਕਤ, ਮੋਰਚੇ ਦਾ ਜਿਹੜਾ ਲੈਵਲ ਹੈ ਉਹ ਕਿਸ ਲੈਵਲ ਤੇ ਹੈ। ਤਾਂ ਪੁਰਾਣਾ ਤਜਰਬਾ ਇਹਨਾਂ ਕੋਲ ਰਿਹਾ ਹੈ। ਖੋਸਾ ਜੀ, ਤੁਹਾਡਾ the unmute ਉੱਤੇ ਪਹਿਲਾਂ ਤਾਂ ਸਭ ਤੋਂ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇਹ ਦੱਸੋ ਕਿ ਮੋਰਚਾ ਜਿਹੜਾ ਇਸ ਵਕਤ ਕਿਸ ਤਰ੍ਹਾਂ, ਜਿਸ ਤਰ੍ਹਾਂ ਇੱਕ ਮੰਨਿਆ ਜਾਂਦਾ ਕਿ ਲੈਵਲ ਹੁੰਦਾ ਹੈ, ਪੀਕ ਤੇ ਹੈ, ਕਿਸ ਕਿਹੜੇ ਲੈਵਲ ਤੇ
13 ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ ਤੇ ਰਤਨਗੜ੍ਹ ਰਾਜਸਥਾਨ ਬਾਰਡਰ ਹੋਵੇ, ਜਿੱਥੇ ਕਿਸਾਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਮਨਵਾਉਣ ਲਈ ਕੇਂਦਰ ਸਰਕਾਰ ਦੇ ਜਿਹੜਾ ਖਿਲਾਫ ਅਸੀਂ ਜਿਹੜਾ ਐਜੀਟੇਸ਼ਨ ਲੜੀ ਸੀ, ਤੇ ਜਿੱਥੇ ਸਰਕਾਰ ਨੇ, ਕੇਂਦਰ ਨੇ ਸਾਨੂੰ ਬਾਰਡਰਾਂ ਤੇ ਹੀ ਰੋਕ ਕੇ, ਜਿੱਥੇ ਮੋਰਟਰ ਬੰਬ, ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ, ਹਜ਼ਾਰਾਂ ਕਿਸਾਨਾਂ ਨੂੰ ਜਿਹੜਾ ਮਤਲਬ ਫੱਟੜ ਕੀਤਾ ਤੇ 21 ਫਰਵਰੀ ਨੂੰ ਸ਼ੁਭਕਰਨ ਸਿੰਘ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਵੀ ਕੀਤਾ ਗਿਆ, ਜਿੱਥੇ ਬਹੁਤ ਸਾਰੇ ਕਿਸਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਪ੍ਰਿਤਪਾਲ ਸਿੰਘ ਜਿਹੜਾ ਲੰਗਰ ਦੀ ਸੇਵਾ ਕਰਦਾ ਸੀ, ਹਰਿਆਣਾ ਸਰਕਾਰ ਨੇ ਐਡਾ ਮਤਲਬ ਕੁੱਟ-ਕੁੱਟ ਕੇ ਬੋਰੀਆਂ 'ਚ ਪਾ ਕੇ ਤਸ਼ੱਦਦ ਕੀਤਾ, ਜਿਹੜਾ ਉਹ ਮੌਤ ਹੀ ਉਹਦੀ ਬਚੀ ਆ ਇਕੱਲੀ, ਉਹਦਾ ਅੰਗ ਪੈਰ ਕੋਈ ਵੀ ਸਰਕਾਰ ਨੇ ਛੱਡਿਆ ਨਹੀਂ ਤੋੜਨ ਨੂੰ। ਜਿੱਥੇ ਕੇਂਦਰ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਆ। ਦੇਖੋ, ਅੱਜ Dallewal ਸਾਹਿਬ ਨੇ ਜਿਹੜਾ ਤਹੱਈਆ ਕੀਤਾ ਸੀ ਵੀ ਮੈਂ ਕਿਸਾਨੀ ਨੂੰ ਬਚਾਉਣਾ, ਜਵਾਨੀ ਨੂੰ ਬਚਾਉਣਾ ਤੇ ਮੈਂ ਜਿਹੜਾ ਮਰਨ ਅਨਸ਼ਨ ਤੇ ਬਹਿਣਾ, ਅਸੀਂ ਸਾਰੇ ਜਿਵੇਂ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ KMM ਦੋਨਾਂ ਫਰੰਟਾਂ ਨੇ ਰਲ ਕੇ Dallewal ਸਾਹਿਬ ਜਿਹੜੇ 26 ਮਤਲਬ ਤਰੀਕ ਤੋਂ ਲੈ ਕੇ ਅੱਜ ਤੱਕ 35 ਦਿਨ ਪੂਰੇ ਹੋ ਜਾਣੇ ਨੇ, 36ਵੇਂ ਦਿਨ ਕੱਲ੍ਹ ਨੂੰ ਚੱਲ ਪੈਣਾ। ਜਿਨ੍ਹਾਂ ਦੀ ਸਿਹਤ ਬੜੀ ਨਾਜ਼ੁਕ ਆ, ਜੇ ਦੇਖੀਏ ਤਾਂ ਉਹ ਪੂਰਨ ਤੌਰ ਤੇ ਨੈਗੇਟਿਵ ਪੁਆਇੰਟ ਵੱਲ ਜਾ ਰਹੀ ਆ। ਕਿਉਂ ਜਾ ਰਹੀ ਆ? ਕਿਉਂਕਿ ਉਹਨਾਂ ਨੇ ਇੱਕ ਵੀ ਅਨਾਜ ਦਾ ਦਾਣਾ ਹਾਲੇ ਤੱਕ ਨਹੀਂ ਖਾਇਆ।
ਤੇ ਬਿਨਾਂ ਪਾਣੀ ਤੋਂ। ਤੇ ਅੱਜ ਉਹਨਾਂ ਨੂੰ ਪਾਣੀ ਜ਼ਿਆਦਾ ਪੀਣ ਨਾਲ ਵੀ ਤਕਲੀਫ ਆ, ਪਾਣੀ ਵੀ ਮਤਲਬ ਜੇ ਜ਼ਿਆਦਾ ਪੀਂਦੇ ਨੇ ਤੇ ਉਹ ਬੈਕ ਵੱਜਦਾ, ਮਤਲਬ ਸਰੀਰ ਆ ਜਿਹੜਾ ਅੰਦਰੋਂ ਚੱਲ ਨਹੀਂ ਰਿਹਾ, ਕਿਉਂਕਿ ਜਿਹੜਾ ਕ੍ਰੀਏਟਿਨ ਆ ਜਿੱਥੇ 0.1 ਆਦਮੀ ਦਾ 6 ਚਾਹੀਦਾ, ਉਹਨਾਂ ਦਾ 6.8 ਕ੍ਰੀਏਟਿਨ ਅੱਜ ਜਿਹੜਾ ਡਾਕਟਰੀ ਰਿਪੋਰਟ ਵਿੱਚ ਆ ਰਿਹਾ। ਜਿੱਥੇ ਉਹਨਾਂ ਦਾ ਬਲੱਡ ਪ੍ਰੈਸ਼ਰ ਆ ਜਿਹੜਾ ਲੋ ਆ, ਉਹ ਉਦੋਂ ਥੱਲੇ ਨੇ, ਜਿਹੜਾ ਉੱਪਰਲਾ ਉਹ ਵੀ ਥੱਲੇ ਨੇ, ਤੇ ਜਿਹੜੀ ਐਕਟੀਵਿਟੀ ਆ ਉਹ ਤਾਂ ਪੂਰੀ ਨੈਗੇਟਿਵ ਆ, ਬੋਲਣ ਤੋਂ ਵੀ ਜਾਣੀ ਕਿ ਅਸਮਰੱਥ ਹਨ। ਜੇ ਅਸੀਂ ਦੇਖੀਏ ਵੀ ਉਹਨਾਂ ਦੀ ਹਾਲਤ ਆ ਜਿਹੜੀ ਉਹ ਕਿਸੇ ਵੀ ਟਾਈਮ ਜਿਹੜੇ ਗੁਰਦੇ ਆ ਉਹ ਕੰਮ ਛੱਡ ਕੇ ਉਹਨਾਂ ਦੀ ਹਾਲਤ ਗੰਭੀਰ ਬਣ ਸਕਦੀ ਆ, ਮੌਤ ਵੀ ਹੋ ਸਕਦੀ ਆ। ਉਹਦੇ ਵਿੱਚ ਕੀ ਆ, ਜੇ ਉਹਨਾਂ ਦੀ ਮੌਤ ਹੁੰਦੀ ਆ ਤੇ ਉਸ ਤੋਂ ਬਾਅਦ ਹਰਦੋ ਝੰਡੇ ਜੀ ਬੈਠਣਗੇ ਤੇ ਉਹਨਾਂ ਦੀ ਜਿਹੜੀ ਬੋਡੀ ਆ ਉਹ ਬਾਰਡਰ ਤੇ ਹੀ ਰੱਖੀ ਜਾਊਗੀ, ਫੈਸਲਾ ਹੋਇਆ ਪਿਆ। ਉਸ ਤੋਂ ਬਾਅਦ ਹਰਦੋ ਝੰਡੇ ਦੀ ਮੌਤ ਹੋ ਜਾਂਦੀ ਆ, ਤੀਜੇ ਨੰਬਰ ਤੇ ਕੋਟ ਬੁੱਢਾ ਜੀ ਬੈਠਣਗੇ। ਕੋਟ ਬੁੱਢਾ ਜੀ ਦੀ ਮੌਤ ਹੋ ਜਾਂਦੀ ਤਾਂ ਦਾਸ ਸੁਖਜਿੰਦਰ ਸਿੰਘ ਖੋਸਾ ਚੌਥੇ ਨੰਬਰ ਤੇ ਬੈਠੂਗਾ। ਸੇ ਮੇਰੇ ਮਗਰ ਵੀ ਇੱਕ ਬਹੁਤ ਵੱਡੀ ਲੜੀ ਆ, ਕਿਉਂਕਿ ਜੇ ਮੈਂ ਕੇਂਦਰ ਸਰਕਾਰ ਦਾ ਵਤੀਰਾ ਦੱਸਾਂ, ਜਿਵੇਂ ਕਿ ਅੱਜ ਅਸੀਂ 30 ਤਰੀਕ ਨੂੰ ਬੰਦ ਦਾ ਸੱਦਾ ਸੀ, ਉਹ ਕਿਉਂ ਦਿੱਤਾ ਗਿਆ ਸੀ ਵੀ ਲੋਕਾਂ ਦਾ ਜਿਹੜਾ ਹਵਾਮ ਆ ਅੱਜ ਸਾਡੇ ਨਾਲ ਖੜਾ, ਜਿੱਥੇ ਸਮਾਜਿਕ ਪਾਰਟੀਆਂ ਤੁਸੀਂ ਦੇਖਦੇ ਹੋ ਮੋਰਚੇ ਦੇ ਵਿੱਚ ਕਿੰਨੀ ਚਹਿਲ ਪਹਿਲ ਆ, ਸਾਰੀਆਂ ਰਾਜਨੀਤਿਕ ਪਾਰਟੀਆਂ, ਸੰਤ ਸਮਾਜ, ਮੈਂ ਨਾ ਕੋਈ ਐਸਾ ਸਰਕਾਰ ਦੇ ਵੀ ਹੁਣ MLA MP ਵਾਰੀ ਵਾਰੀ ਤੁਰੇ ਆਉਂਦੇ ਨੇ, ਮੰਤਰੀ ਤੁਰੇ ਆਉਂਦੇ ਨੇ, ਪ੍ਰਸ਼ਾਸਨ ਵੀ ਗੇੜੇ ਦਿੰਦਾ ਫਿਰਦਾ, ਪ੍ਰਸ਼ਾਸਨ ਸਾਨੂੰ ਚੱਕਣ ਦੀ ਤਾਕ ਵੀ ਲਾਈ ਫਿਰਦਾ।
ਹਾਂ, ਤੁਸੀਂ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਲਗਾਤਾਰ ਸਾਬਕਾ ADGP Jaskaran Singh, Mandeep Singh ji Sidhu, Patiala range DIG Nanak Singh SSP Patiala, ਲਗਾਤਾਰ ਉਹ ਜਿਹੜੇ ਨੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ।
ਮੈਂ ਇਹ ਵੀ ਨਾਲ ਦੱਸ। ਹਾਂਜੀ, Sidhu, ਹਾਂਜੀ, SSP।
ਕੀ ਗੱਲਬਾਤ ਹੁੰਦੀ ਹੈ, ਕਿਸ ਵਿਸ਼ਾ ਕੀ ਹੈ ਗੱਲਬਾਤ ਦਾ?
ਦੇਖੋ ਉਹ ਕਹਿੰਦੇ ਵੀ ਸਾਨੂੰ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆ ਵੀ ਇਹਨਾਂ ਨੂੰ ਟਰੀਟਮੈਂਟ ਦੀ ਐਟ ਅ ਟਾਈਮ ਲੋੜ ਆ, ਇਹਨਾਂ ਨੂੰ ਟਰੀਟਮੈਂਟ ਕਰਾਓ, ਇਹਨਾਂ ਦੀ ਸਿਹਤ ਆ ਜਿਹੜੀ ਆਪਾਂ ਨੂੰ ਜ਼ਰੂਰੀ ਆ, ਮੰਗਾਂ ਬਾਅਦ ਦੇ ਵਿੱਚ। ਪਰ Dallewal ਸਾਹਿਬ ਇਸ ਗੱਲ ਤੇ ਬਜਿੱਦ ਨੇ ਵੀ ਮੈਂ ਮੰਗਾਂ ਮਨਵਾਉਣ ਲਈ ਬੈਠਾ, ਨਾ ਕਿ ਮੈਂ ਆਪਦੀ ਮੌਤ ਤੋਂ ਡਰਦਾ ਬੈਠਾ। ਮੈਨੂੰ ਮੌਤ ਜ਼ਰੂਰੀ ਆ, ਜੇ ਮੌਤ ਹੋ ਜੂ ਮੈਨੂੰ ਕੋਈ ਡਰ ਨਹੀਂ, ਪਰ ਮੇਰੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਪਹਿਲਾਂ ਮੰਗਾਂ ਮੰਨੋ, ਉਸ ਤੋਂ ਬਾਅਦ ਮੈਂ ਜਿਹੜਾ ਮਰਨ ਅਨਸ਼ਨ ਉਹ ਤੋੜ ਦੂੰਗਾ।
ਗੱਲਬਾਤ ਅੱਗੇ ਵਧੀ ਹੈ ਕੁਝ, ਜਿਸ ਤਰ੍ਹਾਂ ਤੁਸੀਂ ਪੁਲਿਸ ਅਧਿਕਾਰੀ ਲਗਾਤਾਰ ਕਹਿੰਦੇ ਕਿ ਜਸਕਰਨ ਸਿੰਘ ਮੰਨੇ ਜਾਂਦੇ ਨੇ ਇਸ ਕੰਮ ਦੇ ਲਈ, ਉਹਨਾਂ 'ਚ ਖੂਬੀ ਹੈ ਕਿ ਉਹ ਵੱਡੇ ਤੋਂ ਵੱਡੇ ਅੰਦੋਲਨ ਨੂੰ, ਵੱਡੇ ਤੋਂ ਵੱਡੀ ਕੋਈ ਜਿਹੜੀ ਟ੍ਰੈਜਡੀ ਹੁੰਦੀ ਹੈ ਉੱਥੇ ਉਹਨੂੰ ਭੇਜਿਆ ਜਾਂਦਾ ਸਰਕਾਰ ਵੱਲੋਂ, ਤਾਂ ਉਹਨਾਂ ਵਿੱਚ ਕੈਪੇਬਿਲਿਟੀ ਆ ਕਿ ਉਹਨੂੰ ਬੜੇ ਤਰੀਕੇ ਦੇ ਨਾਲ ਸਾਰੇ ਮਾਮਲੇ ਨੂੰ ਸੁਲਝਾ ਲੈਂਦੇ ਨੇ।
ਦੇਖੋ, ਜਸਕਰਨ ਸਿੰਘ ADGP retire ਹੋਏ ਨੇ ਜਿਹੜੇ, ਉਹ ਫੇਰ ਵੀ ਸਰਕਾਰ ਦੇ ਨੁਮਾਇੰਦੇ ਨੇ ਔਰ ਸਰਕਾਰ ਉਹਨਾਂ ਤੇ ਪੱਖ ਰੱਖਦੀ ਆ, ਸਰਕਾਰ ਨੂੰ ਵਿਸ਼ਵਾਸ ਆ ਉਹਨਾਂ ਤੇ ਵੀ ਜੋ ਇਹ ਗੱਲ ਕਰੇ ਹੋਣਗੇ ਉਹ ਓਕੇ ਆ।
ਤੇ ਲੱਗਦਾ ਤੁਹਾਨੂੰ ਕਿਤੇ ਪੁਲਿਸ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਇੱਥੋਂ ਜਿਸ ਤਰ੍ਹਾਂ ਪਹਿਲਾਂ 26 ਨਵੰਬਰ ਨੂੰ ਲੈ ਕੇ ਗਈ ਸੀ, ਤਾਂ ਲੱਗਦਾ ਕਿ ਹੁਣ ਵੀ ਉਸ ਤਰ੍ਹਾਂ ਦਾ ਕੋਈ ਮਾਹੌਲ ਬਣਾਇਆ ਜਾ ਰਿਹਾ?
ਦੇਖੋ, ਜਿਵੇਂ 26 ਨਵੰਬਰ ਨੂੰ ਲੈ ਗਏ ਸੀਗੇ ਚੱਕ ਕੇ ਰਾਤ ਨੂੰ 25 ਦੀ ਰਾਤ ਨੂੰ 2:45 ਤੇ, ਸਾਨੂੰ ਅੱਜ ਵੀ ਖਦਸ਼ਾ ਅਸੀਂ ਉਸ ਨੂੰ ਜਿਹੜਾ ਚੱਕਣਗਾ, ਅਸੀਂ ਜਿਵੇਂ ਚੈੱਕ ਪੋਸਟ ਸਾਡੀ ਆ 1 ਇੱਥੇ ਨਾਲ ਹੀ ਬਣੀ ਹੋਈ, ਉੱਥੇ 45 ਬੰਦੇ ਬੈਠੇ ਨੇ। ਉਸ ਤੋਂ ਬਾਅਦ ਦੂਜੀ ਲੋਅਰ, ਤੀਜੀ ਲੇਅਰ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, 9 ਲੇਅਰਾਂ ਨੇ। ਜਿੱਥੇ Dallewal ਸਾਹਿਬ ਨੇ ਉੱਥੇ ਟਰਾਲੀਆਂ ਦੂਰੀਆਂ ਦੂਰੀਆਂ ਬੈਲਟ ਕੀਤੀਆਂ ਹੋਈਆਂ। ਅਗਰ ਪੁਲਿਸ ਚੱਕੂਗੀ ਤੇ ਪੁਲਿਸ ਵਾਲਿਆਂ ਦਾ ਨੁਕਸਾਨ ਵੀ ਹੋਊਗਾ ਔਰ ਸਾਡਾ ਵੀ ਨੁਕਸਾਨ ਹੋਊਗਾ। ਪਤਾ ਨਹੀਂ ਕਿੰਨੇ ਕੁ ਬੰਦੇ ਮਰ ਜਾਣਗੇ। ਉਹ ਸਾਡੇ ਉੱਤੋਂ ਦੀ ਲੰਘ ਕੇ ਚੱਕੂਗੀ, ਉਹ ਉੱਤੋਂ ਹਵਾ ਤਾਂ ਹੈ ਨਹੀਂ ਵੀ ਉਹ ਐਂ ਚੱਕ ਲੂਗੀ ਵਿੱਚੋਂ Dallewal ਸਾਹਿਬ ਨੂੰ, ਕਿਉਂਕਿ ਲੋਕੀ ਵੀ ਬਜਿੱਦ ਨੇ ਵੀ 10.5 ਮਹੀਨੇ ਸਾਨੂੰ ਬੈਠਿਆਂ ਨੂੰ ਹੋ ਗਿਆ, ਅੱਜ ਤਾਈਂ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ। ਤੇ ਅੱਜ ਜੇ ਸੁਪਰੀਮ ਕੋਰਟ ਨੂੰ ਮੈਂ ਨਾ ਮਾਨਯੋਗ ਸੁਪਰੀਮ ਕੋਰਟ ਆ, ਜਿੱਥੇ ਕੇਂਦਰ ਸਰਕਾਰ ਦਾ ਪੱਖ ਪੂਰ ਰਹੀ ਉਹ।
ਤੁਸੀਂ ਖਦਸ਼ੇ ਦੀ ਗੱਲ ਕੀਤੀ ਹੈ ਖੋਸਾ ਸਾਹਿਬ, ਖਦਸ਼ਾ ਫਿਰ ਕਿ ਕਿਆਫੇ ਲਗਾਏ ਗਏ ਨੇ ਤੁਹਾਨੂੰ ਜਾਂ ਕੋਈ ਇਨਪੁਟ ਮਿਲੀ ਹੈ ਪਿੱਛੋਂ ਕਿ ਪੁਲਿਸ ਫੋਰਸ ਜਮ੍ਹਾਂ ਹੋ ਰਹੀ ਹੈ ਆਲੇ ਦੁਆਲੇ ਕਿਤੇ?
ਦੇਖੋ, ਸਾਨੂੰ ਜਿਹੜਾ ਮਿੰਟ ਮਿੰਟ ਦੀ ਸਾਡੇ ਕੋਲੇ ਸੀਕ੍ਰੇਟਲੀ ਹੈਗੀ ਆ ਰਿਪੋਰਟ ਵੀ ਸਰਕਾਰ ਕਦੋਂ ਵੀ ਚੁੱਕ ਸਕਦੀ ਆ।
ਨਹੀਂ ਨਹੀਂ, ਪੁਲਿਸ ਵਾਂਗੂ ਤੁਹਾਡੇ ਕੋਲ ਵੀ ਇੰਟੈਲੀਜੈਂਸ ਹੈ ਪ੍ਰੋਪਰ?
ਪਹਿਰੇ ਨੇ ਜਿਹੜੇ ਸਾਡੇ, ਦੇਖੋ ਜੀ, ਸਾਡੇ ਕੋਲੇ ਇੰਟੈਲੀਜੈਂਸ ਉਹਨਾਂ ਨਾਲੋਂ ਵੀ ਜ਼ਿਆਦਾ, ਕਿਉਂਕਿ ਸਾਡੇ ਕੋਲੇ ਸਾਰੇ ਜੇ ਪੁਲਿਸ ਤਾਂ ਮੈਨੂੰ ਪਤਾ ਜਿਹੜੇ ਅਫਸਰ ਕਈ ਤਾਂ ਸਿਪਾਹੀ ਤੋਂ ਹੌਲਦਾਰ ਤੋਂ ਡਿਪਟੀ ਬਣ ਜਾਂਦੇ ਨੇ। ਸਾਡੇ ਕੋਲੇ MA BEd ਬਹੁਤ ਪੜ੍ਹੇ ਲਿਖੇ ਨੇ, ਸਾਡੇ ਕੋਲੇ ਐਕਸ ਬ੍ਰਿਗੇਡੀਅਰ ਨੇ, ਸਾਡੇ ਕੋਲ ਬੜੀ ਵੱਡੀ ਅਥਾਰਟੀ ਐਕਸ ਜੱਜ ਹੈਗੇ ਮੇਰੇ ਕੋਲ, ਮੇਰੀ ਜਥੇਬੰਦੀ ਦੇ।
ਰੇਕੀ ਕਰਵਾਉਂਦੇ ਹੋ ਫਿਰ ਪੰਜਾਬ ਪੁਲਿਸ ਦੀ ਕਿ ਉਹਨਾਂ ਦਾ ਕੀ ਹੋ ਰਿਹਾ, ਕਿਸ ਤਰ੍ਹਾਂ ਕਿਤੇ, ਜੇ ਪਟਿਆਲਾ ਹੈਗਾ, ਸੰਗਰੂਰ ਹੈਗਾ?
ਸਾਰਾ ਪਤਾ ਜੀ ਸਾਨੂੰ। ਜੇ ਪੁਲਿਸ ਦੇਖਦੀ ਹੈ ਤੇ ਸਾਡੇ ਬੰਦੇ ਵੀ ਇੱਕ ਇੱਕ ਬੰਦੇ ਦੀ ਸ਼ਨਾਖਤ ਕਰਦੇ ਵੀ ਕਿਹੜਾ ਬੰਦਾ ਇੱਥੋਂ ਦੀ ਗਲਤ ਲੰਘ ਗਿਆ। ਹਰੇਕ ਬੰਦੇ ਦੀ ਐਂਟਰੀ ਅਸੀਂ ਦੇਖਦੇ ਹਾਂ। ਤੁਹਾਡੀ ਵੀ, ਤੁਹਾਨੂੰ ਵੀ ਵੇਂਹਦੇ ਹੋਣਗੇ ਸਾਡੇ ਬੰਦੇ, ਵੇਂਹਦੇ ਕਿ ਨਹੀਂ ਵੇਂਹਦੇ?
ਉਹ ਤਾਂ ਨੇਚਰਲੀ ਅਸੀਂ ਇੱਥੋਂ ਲੰਘਦੇ ਟੱਪਦੇ ਹਾਂ।
ਬਸ ਫਿਰ ਇਸ ਤਰ੍ਹਾਂ ਜਿਹੜੀ ਸਾਡੀ ਅੱਖ ਆ ਵੀ ਗੈਰ ਬੰਦੇ ਕਿਤੇ ਸਾਡੇ ਤੇ ਧਾਵਾ ਨਾ ਬੋਲ ਦੇਣ। ਤੇ ਜਿਵੇਂ ਰਾਤ ਸੀ ਸਾਰਾ ਜਿਹੜਾ ਸਾਡੇ ਤੇ ਮੰਡਰਾਉਂਦਾ ਸੀਗਾ ਚੱਕਰ ਵੀ ਚੱਕਣਗੇ, ਸਾਰੀ ਰਾਤ ਮੋਰਚੇ 'ਚ ਇੱਕ ਬੰਦਾ ਸੁੱਤਾ ਨਹੀਂ, ਨਾ ਮੈਂ ਵੀ ਨਹੀਂ ਸੁੱਤਾ ਹਾਲੇ ਤਾਂ ਨਹੀਂ।
ਨਹੀਂ, ਸਾਡੀ ਟੀਮ ਵੀ 4 ਵਜੇ ਤੱਕ ਇੱਥੇ ਮੌਜੂਦ ਰਹੀ ਹੈ।
ਤੁਹਾਡੀ ਟੀਮ ਸੀ, ਤੁਹਾਡੀਆਂ ਇੱਥੇ ਪ੍ਰੈਸ ਵਾਲੀਆਂ ਵਿਚਾਰੀਆਂ ਬੇਟੀਆਂ, ਸਾਰੇ ਜਾਣੇ ਤਾਇਨਾਤ ਨੇ ਵੀ ਕਿਹੜੇ ਮੌਕੇ ਹੱਲਾ ਹੋਊਗਾ ਤੇ ਅਸੀਂ ਮੂੰਹ ਵੀ ਬਣਾਵਾਂਗੇ, ਕੁੱਟ ਪੈਂਦੀ ਵੇਖਾਂਗੇ।
ਨਹੀਂ, ਉਹ ਵੀ ਡਿਊਟੀ ਹੈ ਨਾ ਇੱਕ ਖੋਸਾ ਸਾਹਿਬ, ਜਿੱਦਾਂ ਤੁਸੀਂ ਇੱਕ ਅੰਦੋਲਨ ਤੇ ਡਿਊਟੀ ਦੇ ਰਹੇ ਹੋ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਹੋ, ਤਾਂ ਮੀਡੀਆ ਦੀ ਵੀ ਇੱਕ ਡਿਊਟੀ ਲੱਗਦੀ ਹੈ, ਉਹਦੇ ਚੈਨਲ ਜਿਹੜੇ ਨੇ ਉਹਨੂੰ ਭੇਜਦੇ ਨੇ ਕਿ ਤੁਸੀਂ ਉੱਥੇ ਜਾ ਕੇ ਕਵਰੇਜ ਕਰੋ।
ਹਾਂ, ਡਿਊਟੀ। ਹਾਂਜੀ ਹਾਂਜੀ। ਪਰ ਦੇਖੋ, ਕਿਤੇ ਨਾ ਕਿਤੇ ਮੈਂ ਸਮਝਦਾ ਵੀ ਸਰਕਾਰ ਬੇਨਕਾਬ ਆ। ਜੇ ਸਰਕਾਰ ਚਿੰਤਾ ਦਾ ਵਿਸ਼ਾ ਰੱਖਦੀ Dallewal ਸਾਹਿਬ ਦਾ ਤੇ ਇੰਨੇ ਦਿਨ ਹੋਣ ਨਹੀਂ ਦੇਣੇ ਸੀ, ਪਹਿਲਾਂ ਪਹਿਲਾਂ ਇਹ ਕੰਮ ਮੁਕੰਮਲ ਹੋ ਜਾਣਾ ਚਾਹੀਦਾ ਸੀ।
ਕਹਿੰਦੇ ਰਾਜੇਵਾਲ ਸਾਹਿਬ ਨੂੰ ਕੋਈ ਚਿੱਠੀ ਭੇਜੀ ਹੈ, ਉਹ ਕੀ ਮਾਮਲਾ ਹੈ?
ਦੇਖੋ ਜੀ, ਉਹ ਅਸੀਂ ਤਾਂ ਦੇਖੋ ਸੁਨੇਹਾ ਸਾਰਿਆਂ ਨੂੰ ਲਾਇਆ ਵੀ ਇਸ ਅੰਦੋਲਨ ਦੇ ਵਿੱਚ ਜਿਹੜਾ ਮਰਜ਼ੀ ਆ ਸਕਦਾ।
ਨਹੀਂ ਨਹੀਂ ਨਹੀਂ, ਕੇਂਦਰ ਵੱਲੋਂ ਇੱਕ ਚਿੱਠੀ ਆਈ ਹੈ, ਕਹਿੰਦੇ ਕੋਈ ਜਿਹੜੀ ਤੁਹਾਡੀ ਕਮੇਟੀ ਹੈ ਜਿਹੜੀ ਉਹ ਇਸ ਸਮੁੱਚੇ ਨੂੰ ਦੇਖ ਰਹੀ ਮਾਮਲੇ ਨੂੰ,
ਉਹ ਦੇਖੋ ਕੇਂਦਰ ਵੱਲੋਂ ਆ ਗਈ ਹੋਊਗੀ, ਉਹਨਾਂ ਆ ਗਈ ਹੋਊਗੀ, ਪਰ ਸਾਨੂੰ ਮੈਨੂੰ ਪੱਕਾ ਨਹੀਂ ਪਤਾ ਹਾਲੇ, ਮੈਂ ਇੱਥੇ ਮੈਨੂੰ ਕੋਈ ਜਾਣਕਾਰੀ ਹੈ ਨਹੀਂ ਚਿੱਠੀ ਦੀ।
ਜਾਣਕਾਰੀ ਹੈ ਨਹੀਂ ਤੁਹਾਡੇ ਕੋਲ?
ਆ ਗਈ ਹੋਊਗੀ ਚਿੱਠੀ, ਆ ਸਕਦੀ ਹੈ ਚਿੱਠੀ। ਪਰ ਜਿਹੜਾ ਸਾਡਾ ਮੇਜਰ ਪੁਆਇੰਟ ਪਤਾ ਕੀ ਆ ਵੀ ਅਸੀਂ ਨੇ ਸਰਕਾਰ ਨੇ ਜਦੋਂ 21 ਦਾ ਸਾਡਾ ਇਹ ਅੰਦੋਲਨ ਸਸਪੈਂਡ ਹੋਇਆ, ਉਹ ਜਿਹੜੀਆਂ 12 ਮੰਗਾਂ ਸੀ ਉਹਨਾਂ ਨੇ ਮੰਨ ਲਈਆਂ ਵੀ ਅਸੀਂ ਇਹ।
ਆਪਾਂ ਉਧਰ ਬਾਅਦ ਚ ਆਉਂਦੇ ਹਾਂ, ਮੈਨੂੰ ਪਹਿਲਾਂ ਇਹ ਕਲੀਅਰ ਕਰ ਦਿਓ ਕਿ ਜਿਹੜਾ 4 ਜਨਵਰੀ ਨੂੰ ਤੁਹਾਡੀ ਕਿਸਾਨ ਮਹਾਪੰਚਾਇਤ ਹੈ, ਉਹ ਕਿਸ ਕਿਸ ਲੈਵਲ ਤੇ ਰਹਿਣ ਵਾਲੀ ਹੈ?
ਹਾਂਜੀ, ਇਹ ਤੇ ਮੈਂ ਦੱਸ ਦਿੰਦਾ। ਦੇਖੋ ਜੀ, ਜਿਹੜੀ 4 ਨੂੰ ਸਾਡੀ ਬਹੁਤ ਵੱਡੀ ਇੱਕ ਮਹਾਂ ਪੰਚਾਇਤ ਸੱਦੀ ਹੋਈ ਆ, ਉਹ ਟੋਟਲ ਭਾਰਤ ਦੀ ਆ, ਇਕੱਲੇ ਪੰਜਾਬ ਦੀ ਨਹੀਂ, ਹਰਿਆਣਾ ਦੀ ਨਹੀਂ। ਉੱਥੇ ਸਾਡੇ ਜਿਹੜੇ ਤਾਮਿਲਨਾਡੂ ਆ, ਕਰਨਾਟਕਾ, ਬਿਹਾਰ, ਸਾਰੇ ਤੁਸੀਂ ਦੇਖੇ ਬੈਠੇ ਨੇ, ਉਹ ਸਾਰੇ ਵੱਡੀ ਮਤਲਬ ਤਾਦਾਦ ਦੇ ਵਿੱਚ ਆਉਣਗੇ। ਔਰ 4 ਤਰੀਕ ਨੂੰ ਇੱਕ ਵੱਡਾ ਮੈਸੇਜ ਜਾਊਗਾ ਇਸ ਪਲੇਟਫਾਰਮ ਤੋਂ, ਖਨੌਰੀ ਬਾਰਡਰ ਤੋਂ, ਵੀ ਕਿਸਾਨ ਆ ਜਿਹੜੇ ਹੁਣ ਆਪਦੀਆਂ ਮੰਗਾਂ ਮਨਵਾਉਣ ਲਈ ਬਜ਼ਿੱਦ ਨੇ, ਕਿਉਂਕਿ ਕਿਸਾਨੀ ਤਾਂ ਹੀ ਚੱਲ ਸਕਦੀ ਆ ਜੇ ਉਹ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਨਹੀਂ ਤਾਂ ਕਿਸਾਨੀ ਖਤਰੇ 'ਚ ਆ। ਕਿਸਾਨੀ ਤੇ ਬੱਦਲ ਆ ਜਿਹੜੇ ਉਹ ਖਤਰੇ ਦੇ ਮੰਡਰਾ ਰਹੇ ਨੇ।
ਕਿ ਕਿੰਨੀ ਭੀੜ ਰਹਿ ਸਕਦੀ ਹੈ, ਕਿੰਨੇ ਲੋਕ ਆ ਸਕਦੇ ਨੇ ਇੱਥੇ ਤੁਹਾਡੇ ਮੁਤਾਬਕ?
ਦੇਖੋ, ਸਾਡਾ ਐੜਗਾ ਹੈਗਾ ਵੀ 2 ਤੋਂ 3 ਲੱਖ ਤੱਕ ਸੰਗਤ ਆਊਗੀ ਘੱਟੋ ਘੱਟ। ਅਸੀਂ ਇੱਕ ਰੋਡ ਆ ਜਿਹੜਾ ਸਾਰਾ ਉਹ 2 ਕਿਲੋਮੀਟਰ ਤੱਕ ਮਗਰ ਤਾਈਂ ਜਾਣਾ, ਇੰਨੀ ਸੰਗਤ ਹੋਊਗੀ। ਸਪੀਕਰ ਵੀ ਲਾਵਾਂਗੇ ਔਰ Dallewal ਸਾਹਿਬ ਦੇ ਦਰਸ਼ਨ ਸਾਰੀ ਸੰਗਤ ਨੂੰ ਕਰਾਵਾਂਗੇ, 2 ਮਿੰਟ ਉਹਨਾਂ ਦਾ ਭਾਸ਼ਣ ਵੀ ਦਵਾਵਾਂਗੇ।
ਖਨੌਰੀ ਤੱਕ ਲੱਗ ਜੂ ਤੁਹਾਡਾ ਮੋਰਚਾ? ਤਾਂ ਹੁਣ ਆਪਾਂ ਉਸ ਗੱਲ ਵੱਲ ਆ ਜਾਂਦੇ ਹਾਂ। ਸੰਯੁਕਤ ਮੋਰਚੇ ਦੇ ਨਾਲ ਤੁਸੀਂ ਇਕੱਠੇ ਸੀ 2021 ਦੇ ਅੰਦੋਲਨ ਵਿੱਚ, ਤੁਸੀਂ ਵੀ ਮੇਨ ਬੰਦਿਆਂ ਦੇ ਵਿੱਚ ਸੀ, 32 ਜਥੇਬੰਦੀਆਂ ਦੇ ਵਿੱਚ ਇੱਕ ਭਾਰਤੀ ਕਿਸਾਨ ਯੂਨੀਅਨ ਖੋਸਾ ਵੀ ਸੀ, ਤਾਂ ਫਿਰ ਮਤਭੇਦ ਕਿੱਥੇ ਪੈਦਾ ਹੋ ਗਏ?
ਹਾਂਜੀ ਹਾਂਜੀ। ਦੇਖੋ ਜੀ, ਮਤਭੇਦ ਇੱਥੇ ਹੋਵੇ, ਸਰਕਾਰ ਨਾ ਖਿਲਾਰਾ ਪਾਉਣ ਨੂੰ ਤਰ੍ਹਾਂ ਤਰ੍ਹਾਂ ਦੇ ਸਰਕੰਡੇ ਅਪਣਾਉਂਦੀ ਹੈ। ਸਰਕਾਰ ਨੇ ਉਹਨਾਂ ਨੂੰ ਲਾਲਚ ਦੇ ਕੇ ਕਹਿ ਲਓ ਕਿ ਉਹਨਾਂ ਦੇ ਜਿਹੜਾ ਮਤਲਬ ਮਾਈਂਡ ਦੇ ਵਿੱਚ ਬਦਲਾਅ ਆ ਗਿਆ ਵੀ ਅਸੀਂ ਇਲੈਕਸ਼ਨ ਲੜਨਾ, ਉਹ ਰਾਜਨੀਤਿਕ ਬਣ ਗਏ।
ਨਹੀਂ, ਇਹ ਤੋਂ ਬਿਨਾਂ ਵੀ ਸੀ ਤਾਂ ਵੀਡੀਓ ਵਗੈਰਾ ਵੀ ਆਈਆਂ, ਕਹਿੰਦੇ ਜਾਮ ਵੀ ਟਕਰਾਏ ਗਏ ਕੁਝ ਜਿਹੜੇ ਸੀਗੇ ਤੁਹਾਡੇ ਆਗੂ ਸੀਗੇ, ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਖੇਤੀ ਮੰਤਰੀ ਦੇ ਕਿਸੇ ਨਾ ਕਿਸੇ ਤਰ੍ਹਾਂ।
ਇੱਕ ਦੂਜੇ ਤੇ ਐਲੀਗੇਸ਼ਨ ਹੋਏ ਨੇ, ਮਤਲਬ ਉਹ ਕਿਵੇਂ ਨਾ ਕਿਵੇਂ ਸਰਕਾਰ ਨਾਲ ਚਿੱਠੀਆਂ ਪਾਉਂਦੇ ਸੀ, ਸਰਕਾਰ ਨੂੰ ਚਿੱਠੀਆਂ ਲਿਖਦੇ ਸੀ ਅੰਦਰ ਖਾਤੇ, ਉਹ ਬੰਦੇ ਵੀ ਹੋ ਗਏ। ਬਾਕੀ ਜਿਹੜਾ ਉਹਨਾਂ ਨੇ ਰਾਜਨੀਤਿਕ,
ਖੋਸਾ ਸਾਹਿਬ, ਕੌਣ ਚਿੱਠੀ ਲਿਖਦਾ ਸੀ, ਕੋਈ ਕਲੀਅਰ ਕਰ ਦਿਓ।
ਦੇਖੋ ਜੀ, ਇਹ ਸਾਰੇ ਵਿੱਚ ਲਿਖਿਆ, ਜਿਵੇਂ ਜਿਹੜਾ ਕੌਡੀ ਹਲੀ ਸੀ ਉਹਦਾ ਨਾਮ ਆਉਂਦਾ ਸੀ ਵੀ ਉਹ 300 ਕਰੋੜ ਰੁਪਈਆ ਲੈ ਗਿਆ, ਮੋਰਚਾ ਵੇਚ ਗਿਆ।
ਬੜਾ ਵੱਡਾ ਇਲਜ਼ਾਮ ਲਾਤਾ ਤੁਸੀਂ,
ਬੜਾ ਵੱਡਾ ਇਲਜ਼ਾਮ ਲੱਗਾ ਜੀ ਉੱਥੇ, ਤੇ ਮੈਂ ਮੂੰਹ ਨਹੀਂ ਕਹਿੰਦਾ, ਸਾਰਾ ਮੁਲਕ ਕਹਿੰਦਾ।
ਕਾਨੂੰਨੀ ਨੋਟਿਸ ਭੇਜ ਸਕਦਾ ਤੁਹਾਨੂੰ।
ਉਹਦਾ ਦੱਸੋ ਕਾਨੂੰਨੀ ਨੋਟਿਸ ਨੂੰ ਸਾਨੂੰ ਕੀ ਹੋ ਜਾਊਗਾ ਜਦੋਂ ਉਹਦਾ ਨਾਂ ਹੀ ਚੱਲਦਾ, ਤੇ ਜਿਹੜੀਆਂ ਚਿੱਠੀਆਂ ਲਿਖਦੇ ਸੀ ਸਾਰੇ ਉਹ ਵੀ ਬੰਦੇ ਵਿੱਚ ਹੀ ਸੀ ਸਾਰੇ ਇਹ
ਤੇ ਪੰਜਾਬ ਵਾਲੇ ਲੀਡਰ ਫਿਰ ਕੀ ਕਰ ਰਹੇ?
ਪੰਜਾਬ ਵਾਲੇ ਲੀਡਰ ਸਾਰੇ ਜਿਨ੍ਹਾਂ ਨੇ।
ਉਗਰਾਹਾਂ ਸਾਹਿਬ ਦੇ ਬਾਰੇ ਦੱਸਿਓ, ਉਗਰਾਹਾਂ ਸਾਹਿਬ ਦਾ ਕੀ ਰੋਲ ਸੀ?
ਦੇਖੋ, ਉਗਰਾਹਾਂ ਸਾਹਿਬ ਦੀ ਨੀਤੀ ਸਾਡੇ ਨਾਲੋਂ ਵੱਖ ਨੀਤੀ ਹੈ। ਸਾਡੇ ਵਿਚਾਰ ਹੋਰ ਨੇ, ਉਹਦੇ ਵਿਚਾਰ ਹੋਰ ਨੇ। ਸਾਡਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਉਗਰਾਹਾਂ ਨਾਲੋਂ। ਸਾਡੀਆਂ ਜਥੇਬੰਦੀਆਂ ਫੰਡ ਇਕੱਠਾ ਨਹੀਂ ਕਰਦੀਆਂ, ਕਿਸੇ ਕੋਲੇ ਜਾਂਦੀਆਂ ਨਹੀਂ ਪੈਸੇ ਲੈਣ, ਨਾ ਸਾਨੂੰ ਕੋਈ ਵਹੀਕਲਾਂ ਦੀ ਲੋੜ ਆ, ਜਿਹੜਾ ਹੋਊ ਆਪਦੇ ਤੇ ਬਹਿ ਕੇ ਆ ਜਾਊਗਾ।
ਕਹਿੰਦੇ ਕਾਡਰ ਬਹੁਤ ਮਜ਼ਬੂਤ ਆ ਫਿਰ ਵੀ ਉਹਦਾ, ਬਹੁਤ ਲੋਕ ਨੇ ਉਹਦੇ ਕੋਲ।
ਦੇਖੋ, ਕੇਡਰ ਮਜ਼ਬੂਤ ਆ, ਪਰ ਜਿਹੜੀ ਮੰਗਾਂ ਹੁੰਦੀਆਂ, ਇਹ ਮੰਗਾਂ ਜੇ ਤਾਂ ਉਹ ਉਗਰਾਹਾਂ ਸਾਹਿਬ ਨੂੰ ਸਾਰੇ ਸੀਗੇ, ਮੰਗਾਂ ਤਾਂ ਕੀ ਆ, ਉਹ ਜਿਹੜੀਆਂ 12 ਮੰਗਾਂ ਸੀਗੀਆਂ ਮੇਜਰ ਮੰਗਾਂ ਸੀ, ਉਹ ਸਾਡੀਆਂ ਇਕੱਲੇ ਦੀਆਂ ਮੰਗਾਂ ਨਹੀਂ, ਉਹ ਟੋਟਲ ਭਾਰਤ ਦੀਆਂ ਮੰਗਾਂ। ਜੇ ਉਹ ਸਾਰੇ ਜਾਣੇ ਕਹਿ ਦਿੰਦੇ ਵੀ ਇਹ ਮੰਗਾਂ ਇਕੱਲੇ Dallewal ਦੀਆਂ ਨਹੀਂ, ਅਸੀਂ ਵੀ ਮੰਗਾਂ ਮੰਨੋ, ਘਰੋਂ ਬੈਠੀ ਕਹਿ ਦਿੰਦੇ ਵੀ ਭਾਈ ਮੰਗਾਂ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ, ਅਸੀਂ ਸਮਰਥਨ ਕਰਾਂਗੇ। ਉਹ ਮੰਗਾਂ ਅਸੀਂ ਉੱਥੇ ਜਾਣ ਦੀ ਲੋੜ ਨਹੀਂ, ਸਾਨੂੰ ਮੀਟਿੰਗ ਕਰਨ ਦੀ ਲੋੜ ਨਹੀਂ, ਕੇਂਦਰ ਸਰਕਾਰ ਨਾਲ ਚਿਹਰਾ ਬਣਨ ਦੀ ਲੋੜ ਨਹੀਂ। ਅਸੀਂ ਇਹਨੇ ਤੁਸੀਂ ਨੋਟੀਫਿਕੇਸ਼ਨ ਕਰੋ, ਸਾਡੀਆਂ ਮੰਗਾਂ ਇੰਨ ਬਿੰਨ ਲਾਗੂ ਕਰੋ ਜਿਹੜੀਆਂ ਪਈਆਂ।
ਨਹੀਂ ਨਹੀਂ, ਜਿਹੜੀ 2020-21 ਦਾ ਜਦੋਂ ਅੰਦੋਲਨ ਸਮਾਪਤ ਹੁੰਦਾ ਹੈ ਪ੍ਰਕਾਸ਼ ਉਤਸਵ ਦੇ, ਤਾਂ ਉਸ ਵਕਤ ਪਟਾਕੇ ਚਲਾਉਂਦੇ ਆਏ ਹੋ, ਲੁੱਡੀਆਂ ਪਾਉਂਦੇ ਆਏ ਹੋ, ਪਰ ਉਹ ਤਾਂ ਕਹਿੰਦੇ ਨੇ ਫਿਰ ਖੇਤੀ ਡਰਾਫਟ ਜਿਹੜਾ ਹੈ ਸੂਬਿਆਂ ਨੂੰ ਭੇਜ ਦਿੱਤਾ ਗਿਆ ਕਿ ਲਾਗੂ ਕਰੋ।
ਉਦੋਂ ਦੀਆਂ ਮੰਗਾਂ ਆ ਉਦੋਂ ਫੁੱਲ ਫੁੱਲ ਬੜੇ, ਹਾਂ ਬੜੇ ਸਾਰੇ। ਦੇਖੋ, ਜੋ ਸੂਬਾ ਸਰਕਾਰਾਂ ਨੂੰ ਉਹੀ ਖਰੜਾ ਤੋੜ ਮਰੋੜ ਕੇ ਉਹਨਾਂ ਨੇ ਕਿਹਾ ਵੀ ਲਾਗੂ ਕਰੋ, ਪਰ ਐਡੀ ਛੇਤੀ ਲਾਗੂ ਹੋ ਨਹੀਂ ਸਕਦਾ। ਕਿਸਾਨ ਉਹਦੇ ਤੇ ਪਹਿਰਾ ਦੇਣਗੇ, ਜਿਵੇਂ ਅੱਗੇ ਪਹਿਰਾ ਦਿੱਤਾ ਹੁਣ ਵੀ ਦੇ ਲਾਂਗੇ। ਅੱਜ ਵੀ ਅਸੀਂ ਦੇਈ ਜਾਂਦੇ। ਸਾਨੂੰ ਕਿੰਨਾ ਘਾਟਾ ਪਿਆ ਇਸ ਅੰਦੋਲਨ ਦੇ ਵਿੱਚ, ਸਾਡੇ ਕਿਸਾਨ ਮਰੇ ਨੇ, ਸ਼ੁਭਕਰਨ ਦੀ ਸ਼ਹੀਦੀ ਹੁੰਦੀ ਆ, ਅੱਖਾਂ ਚਲੀਆਂ ਗਈਆਂ, ਕਿੰਨੇ ਫੱਟੜ ਹੋਏ ਨੇ। ਤੇ ਅੱਜ ਜਿਹੜਾ ਸਾਡਾ ਖਰਚਾ ਹੋਇਆ 10.5 ਮਹੀਨਿਆਂ 'ਚ, ਇਹ ਮੈਨੂੰ ਪਤਾ ਵੀ ਇਹ ਇੱਕ ਆਰਗੇਨਾਈਜੇਸ਼ਨ ਦਾ ਲੱਖਾਂ ਦੇ ਵਿੱਚ ਹਿਸਾਬ ਚਲਿਆ ਗਿਆ, ਤੇਲਾਂ ਮੂੰਹ ਹੀ। ਜਿਹੜੇ ਬੰਦੇ ਸਾਡੇ ਕੰਮ ਛੱਡੀ ਬੈਠੇ ਨੇ, ਸਾਡਾ ਖੇਤੀ ਦਾ ਵੀ ਨੁਕਸਾਨ ਹੋਇਆ, ਸਾਡਾ ਬੜਾ ਵੱਡਾ ਨੁਕਸਾਨ ਹੋਇਆ।
ਮੈਂ ਉਧਰ ਹੀ ਗੱਲ ਲਿਆਉਣਾ ਕਿ ਤੁਹਾਡਾ ਨੁਕਸਾਨ ਹੋਇਆ, ਪਰ ਕਹਿੰਦੇ ਨੇ 2021 ਦੇ ਅੰਦੋਲਨ ਦੇ ਵਿੱਚ ਬਹੁਤ ਸਾਰੇ, ਜਿਸ ਤਰ੍ਹਾਂ ਤੁਸੀਂ ਐਲੀਗੇਸ਼ਨ ਲਾਇਆ ਕਿ 200 ਕਰੋੜ 300 ਕਰੋੜ ਉਹ ਲੈ ਗਿਆ, ਕੁਝ ਉਹ ਲੈ ਗਿਆ। ਉਗਰਾਹਾਂ ਸਾਹਿਬ ਤਾਂ ਪਹਿਲਾਂ ਹੀ ਕਹਿੰਦੇ ਨੇ, ਕਹਿੰਦੇ ਕਾਕਾ ਕੋਟੜਾ ਖਨੌਰੀ ਬਾਰਡਰ ਤੋਂ ਬੈਠਾ ਸਾਡੇ ਖਿਲਾਫ ਤਰ੍ਹਾਂ ਤਰ੍ਹਾਂ ਦੇ ਇਲਜ਼ਾਮਬਾਜ਼ੀ ਕਰਦਾ ਵੀ ਇਹ ਪੈਸੇ ਲੈ ਗਏ, ਉਹ ਕਰ ਗਿਆ। ਕੀ ਅਸਲੀਅਤ ਹੈ ਕੁਝ ਜਾਂ ਸਿਰਫ ਜਿਹੜੀ ਤੁਹਾਡੀ ਅਗਵਾਈ ਹੈ, ਅਗਵਾਈ ਨੂੰ ਲੈ ਕੇ ਈਗੋ ਹੈ ਕੋਈ?
ਦੇਖੋ, ਈਗੋ ਕੋਈ ਨਹੀਂ, ਅਸੀਂ ਆਨੇ ਜਿਸ ਰਸਤੇ ਤੇ ਚੱਲਦੇ ਸਾਰੇ ਚਲੋ, ਪਰ ਕਈਆਂ ਨੇ ਕਿਸਾਨੀ ਬੁਰਕਾ ਪਾਇਆ ਹੋਇਆ, ਉਹ ਅਸਲ ਕਿਸਾਨ ਹੀ ਨਹੀਂ ਲੜਾਈ ਲੜ ਰਹੀ, ਉਹ ਤਾਂ ਬੁਰਕਾ ਪਾਇਆ ਕਿਸਾਨੀ ਦਾ, ਲੋਕਾਂ ਨੂੰ ਭੁਲੇਖਾ ਦੇਣ ਨੂੰ। ਉਹ ਬੁਰਕਾ ਪਾਈ ਫਿਰਦੇ ਨੇ ਕਿਸਾਨੀ ਦਾ ਵੀ ਮੈਂ ਕਿਸਾਨ, ਥਿਉਰੀ ਅੱਡ ਆ, ਰਸਤਾ ਅੱਡ ਆ, ਫਿਰ ਕਿੱਥੇ ਗੱਲ ਚੱਲੂਗੀ? ਔਰ ਸਾਰੇ ਲੋਕਾਂ ਨੂੰ ਪਤਾ ਲੱਗ ਚੁੱਕਾ ਵੀ ਜਿਹੜੇ ਲੜਾਈ ਲੜਨ ਵਾਲੇ ਨੇ ਉਹ ਇੱਕ ਪਾਸੇ ਨੇ, ਜਿਹੜੇ ਨਹੀਂ ਲੜਾਈ ਲੜਨ ਵਾਲੇ ਇੱਕ ਪਾਸੇ ਨੇ। ਹੁਣ ਜਿਹੜਾ ਹਵਾਮ ਆ ਬਾਗੀ ਹੋ ਕੇ ਕਿਉਂ ਆਇਆ ਸਾਡੇ 'ਚ? ਮੇਰੇ ਕੋਲੇ ਫਿਰੋਜ਼ਪੁਰ ਜ਼ਿਲ੍ਹਾ ਉਗਰਾਹਾਂ ਦਾ ਆਇਆ, ਮੇਰੇ ਕੋਲੇ ਮੋਗਾ ਸਾਰਾ ਆਇਆ, ਸਮਾਲਸਾ, ਰੋਡੇ, ਸੇਖਾ ਸਾਰਾ ਮੇਰੇ ਨਾਲ ਉਗਰਾਹਾਂ ਦਾ। ਮੇਰੇ ਕੋਲ ਬੱਸਾਂ ਵੀ ਆਈਆਂ, ਮੇਰੇ ਕੋਲ ਉਹਨਾਂ ਦੀਆਂ ਪਿਕਅਪਾਂ ਵੀ ਆਈਆਂ, ਤੇ ਉਹਨਾਂ ਨੇ ਮੈਨੂੰ ਆਪ ਦੱਸਿਆ ਵੀ ਸਾਡੇ ਕੋਲ 5-5 ਲੱਖ ਰੁਪਈਆ ਵੀ ਪਿਆ ਤੇ ਮੇਰੀ ਆਰਗੇਨਾਈਜੇਸ਼ਨ ਕੋਲੇ 5 ਰੁਪਈਏ ਵੀ ਹੈ ਨਹੀਂ। ਮੈਂ ਕਿਹਾ ਕਿ ਸਾਨੂੰ ਪੈਸਿਆਂ ਦੀ ਲੋੜ ਨਹੀਂ, ਸਾਡੇ ਤਾਂ ਜਿਹੜੇ ਆਪ
ਨਹੀਂ, ਆਪਾਂ ਮੁੱਦੇ ਤੇ ਆ ਜਾਂਦੇ ਨਾ, ਜਿਹੜਾ ਮੁੱਦਾ ਸੀ ਘੁਮਾਓ ਨਾ ਥੋੜਾ।
ਇਹੀ ਗੱਲ ਮੈਂ ਕਰ ਦੇਣਾ।
ਮਤਭੇਦ ਤੁਹਾਡੇ ਕਿੱਥੋਂ ਪਏ? ਇੱਕ ਸੀ ਜਿੱਤ ਕੇ ਆਏ ਹੋ, ਲੁੱਡੀਆਂ ਪਾਉਂਦੇ ਆਏ ਹੋ, ਵਖਰੇਵੇਂ ਹੋ ਗਏ, ਆਪੋ ਆਪਣੀ ਡਫਲੀ ਲੱਗ ਪਈਆਂ ਵਜਾਉਣ, ਤੁਸੀਂ ਜਗਜੀਤ ਸਿੰਘ Dallewal ਨਾਲ ਆ ਗਏ।
ਦੇਖੋ ਜੀ, ਮਤਭੇਦ ਕੋਈ ਨਹੀਂ ਜੀ, ਵਿਚਾਰਾਂ ਦੀ ਲੜਾਈ ਆ ਸਾਡੀ ਤਾਂ ਇਹ ਕਿਸਾਨੀ ਤੇ ਪਹਿਰਾ ਦੇਣਾ। ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਪਿੱਠੂ ਨਹੀਂ ਬਣਦੇ, ਨਾ ਅੱਜ ਤੇ ਨਾ ਕੱਲ ਬਣਾਂਗੇ। ਜੇ ਕੋਈ ਵਿੱਚ ਸਾਡੇ 'ਚ ਛੱਟ ਜੰਮ ਵੀ ਪਈ ਤੇ ਉਹਨੂੰ ਅਸੀਂ ਬਾਹਰ ਦਾ ਰਸਤਾ ਦਿਖਾਵਾਂਗੇ ਵੀ ਬਾਹਰ ਚੱਲ।
ਤੁਹਾਡੇ ਵਿੱਚ ਵੀ ਫਰਕ ਆ ਸਕਦਾ ਜਿਹੜੀਆਂ ਇਹ
ਆ ਸਕਦਾ, ਜੇ ਕੋਈ ਸਾਡੇ ਦੇ ਵਿੱਚ ਕੋਈ ਇਹੋ ਜਿਹੀਆਂ ਗੱਲਾਂ ਕਰੂਗਾ ਤੇ ਕੱਲ ਨੂੰ ਅਸੀਂ ਉਹਨੂੰ ਬਾਹਰ ਦਾ ਰਸਤਾ ਦਿਖਾਵਾਂਗੇ। ਸਾਨੂੰ ਕੀ ਲੋੜ ਪਈ ਉਹੋ ਜਿਹੀ ਛੱਟ ਰੱਖਣ ਦੀ ਵਿੱਚ ਜਿਹੜੀ ਸਾਡੇ ਤੇ ਕਲੰਕ ਹੋਵੇ?
ਪਿੱਛੇ ਪਿੱਛੇ ਜਿਹੜੀ ਇੱਕ ਗੱਲ ਚੱਲੀ ਸੀ ਕਿ ਸਰਵਣ ਪੰਧੇਰ ਤੇ ਜਗਜੀਤ Dallewal ਦੇ ਵਿਚਕਾਰ ਵੀ ਕੋਈ ਇਦਾਂ ਦਾ ਵੀ ਕੁਝ ਹੈ?
ਉਹ ਨਹੀਂ ਜੀ ਨਹੀਂ, ਸਾਡਾ ਉਹ ਤਾਂ ਐਵੇਂ ਲੋਕੀ ਗੱਲਾਂ ਬਣਾਉਂਦੇ ਨੇ। ਸਾਡਾ ਜਿਹੜਾ ਸਾਂਝਾ ਫਰੰਟ ਆ, ਜਿਹੜੀ ਸਾਡੀ ਮੀਟਿੰਗ ਹੁੰਦੀ ਹੈ, ਇੱਥੇ ਉਹਨਾਂ ਦੇ ਆਗੂ ਵੀ ਨੇ, ਸਾਡੇ ਵੀ ਆਗੂ ਨੇ, ਜਿਹੜੀ ਮੀਟਿੰਗ ਹੁੰਦੀ ਸਾਡੀ ਇਕੱਠੀ ਹੁੰਦੀ ਆ ਦੋਨਾਂ ਫਰੰਟਾਂ ਦੀ, ਔਰ ਦੋਨਾਂ ਫਰੰਟਾਂ ਦਾ ਸਾਡਾ ਬੜਾ ਇੱਕ ਆ, ਜਿਹੜਾ 101 ਅਸੀਂ ਉੱਥੇ ਘੱਲੇ ਸੀਗੇ ਨੰਗੇ ਪੈਰੀਂ ਤੇ ਜਿਹੜੇ ਹਾਂ ਮਰਜੀਵੜੇ, ਪਰ ਉਹ ਸਰਕਾਰ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਵੀ ਆਓ ਤੇ ਦੂਜੇ ਪਾਸੇ ਉਹਨਾਂ ਨੂੰ ਖਾਲੀ ਜਾਣ ਤੋਂ ਵੀ ਰੋਕਦੀ ਹੈ।
ਮਰਜੀਵੜੇ। ਖੋਸਾ ਸਾਹਿਬ, ਗੱਲਬਾਤ ਨੂੰ ਹੋਰ ਬੰਨੇ ਲੈ ਜਾਂਦੇ ਹੋ, ਉੱਥੇ ਹੀ ਆ ਜਾਓ।
ਨਹੀਂ, ਉਹ ਤਾਂ ਮੈਂ ਕਹਿਣ ਤੋਂ ਭਾਵ ਸੀ ਇਕੱਠ ਦਾ।
ਹਾਂ, ਨਹੀਂ, ਉੱਥੇ ਹੀ ਆ ਜਾਓ। ਮੈਂ ਜਿਹੜੀ ਗੱਲ ਕਹੀ ਹੈ ਕਿ ਹੁਣ ਜਿਹੜੀਆਂ ਜਥੇਬੰਦੀਆਂ ਨੇ ਤੁਹਾਡੀਆਂ ਘਰ ਬੈਠੀਆਂ ਨੇ ਜਾਂ ਤੁਸੀਂ ਅੰਦੋਲਨ ਕਰ ਰਹੇ ਹੋ, ਜਿਹੜੇ ਮਤਭੇਦ ਨੇ ਉਹ ਭੁਲਾਏ ਜਾ ਸਕਦੇ ਨੇ, ਇਕੱਠੇ ਹੋ ਸਕਦੇ ਹੋ, ਕੋਈ ਰਸਤਾ ਬਣ ਸਕਦਾ? ਕੁਝ ਬੰਦੇ ਪਏ ਹੋਏ ਨੇ ਵਿੱਚ, ਜਿਹੜੀਆਂ ਕਮੇਟੀਆਂ ਦੀ ਗੱਲ ਕਰਦੇ ਸੀ ਕਿ ਕਮੇਟੀਆਂ ਬਣੀਆਂ ਹੋਈਆਂ,
ਦੇਖੋ ਜੀ, ਬੰਦੇ ਪੈਣ ਦੀ ਕੋਈ ਲੋੜ ਨਹੀਂ। ਇਹ ਇੱਕ ਮੇਜਰ ਇਨਸੀਡੈਂਟ ਕਹਿ ਦਿੰਦੇ ਆਪਾਂ, ਜਿਹੜਾ ਕਿਸਾਨੀ ਨਾਲ ਅੱਜ ਵਾਪਰ ਰਿਹਾ, ਪਰ ਸਾਰਿਆਂ ਦੇ ਨਜ਼ਰ ਦੇ ਵਿੱਚ ਮੂਹਰੇ ਦਿਸ ਰਿਹਾ ਵੀ ਇਹ ਜਿਹੜੀ ਲੜਾਈ ਆ ਨਿਰੋਲ ਕਿਸਾਨੀ ਦੀ ਲੜਾਈ ਆ, ਨਾ ਮੇਰੇ ਘਰ ਦੀ ਲੜਾਈ ਆ, ਨਾ Dallewal ਦੇ ਘਰ ਦੀ ਲੜਾਈ ਆ। ਉਹ ਜਿਹੜੀਆਂ ਮੰਗਾਂ ਸੀਗੀਆਂ ਉਹ ਅਸੀਂ ਕਹਿੰਦੇ ਕੇਂਦਰ ਨੂੰ ਉੱਥੋਂ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਮੰਨ ਲਓ। ਅਸੀਂ ਕੋਈ ਵੀ ਨਹੀਂ ਜਾਣ ਦੀ ਲੋੜ, ਸਾਨੂੰ ਕੋਈ ਚਿਹਰਾ ਬਣਨ ਦੀ ਲੋੜ ਹੀ ਨਹੀਂ, Dallewal ਨੂੰ ਚਿਹਰਾ ਬਣਨ ਦੀ ਲੋੜ ਆ। ਸਾਡੀ ਸੀਮਤ ਹੱਦ ਹੈਗੀ ਆ ਕੇਵਲ ਤੇ ਕੇਵਲ ਮੰਗਾਂ ਮਨਵਾਉਣ ਦੀ।
ਕੱਲੇ ਕੱਲੇ ਰਹਿ ਕੇ ਕਿਵੇਂ ਲੜਾਈ ਜਿੱਤ ਲਓਗੇ? ਚਾਹੇ ਤੁਹਾਡਾ ਖਨੌਰੀ ਮੋਰਚਾ ਖੋਸਾ ਸਾਹਿਬ ਬਹੁਤ ਵੱਡਾ ਹੋ ਚੁੱਕਾ ਹੈ, ਦਿੱਲੀ ਦੀ ਤਰਜ਼ ਤੇ ਤੁਹਾਡਾ ਮੋਰਚਾ ਹੋ ਚੁੱਕਾ, ਪਰ ਫਿਰ ਵੀ ਲੋਕਾਂ ਦੇ ਵਿੱਚ ਇੱਕ ਚਰਚਾ ਚੱਲਦੀ ਹੈ ਕਿ ਜਰਨੈਲ ਤਾਂ ਚਾਹੀਦੇ ਨੇ ਨਾ।
ਨਹੀਂ, ਕੱਲਿਆਂ ਨਹੀਂ, ਕੱਲੇ ਨਹੀਂ ਜੀ। ਦੇਖੋ, ਜਰਨੈਲ ਤਾਂ ਚਾਹੀਦੇ, ਅਸੀਂ ਕਿਸੇ ਨੂੰ ਅਸੀਂ ਖੁੱਲ੍ਹਾ ਸੱਦਾ ਦਿੱਤਾ ਵੀ ਜਿਹੜਾ ਮਰਜ਼ੀ ਆ ਸਕਦਾ, ਜਿਹੜਾ ਮਰਜ਼ੀ ਇੱਥੇ ਸਾਨੂੰ ਰਾਏ ਦੇ ਸਕਦਾ, ਸਲਾਹ ਦੇ ਸਕਦਾ, ਪਰ ਤਾਰ ਪਿੰਡੋਂ ਨਹੀਂ ਕਰ ਸਕਦਾ ਮੋਰਚੇ ਨੂੰ। ਇਹੋ ਜਿਹੀ ਗੱਲ ਤੋਂ ਹੁਣ ਆਪਣਾ ਰੁਲਦੂ ਮਾਨਸਾ ਕੀ ਬੋਲੀ ਜਾਂਦਾ, ਅਸੀਂ ਉਹ ਤੇ ਕੋਈ ਟਿੱਪਣੀ ਨਹੀਂ ਕਰੂੰਗਾ ਮੈਂ।
ਉਹ ਤਾਂ ਫਿਰ ਤੁਸੀਂ ਵੀ ਬੋਲਦੇ ਹੋ ਨਾ, ਉਹ ਤਾਂ ਕਾਕਾ ਕੋਟੜਾ ਵੀ ਬੋਲਦਾ, ਹੋਰ ਬਹੁਤ ਸਾਰੇ ਕਿ ਇਹ।
ਉਹ ਕਾਕਾ ਕੋੜਾ, ਚਲੋ ਦੇਖੋ, ਬੋਲਣ ਨਾਲ ਤਾਂ ਕੋਈ ਗੱਲ ਮਸਲੇ ਹੱਲ ਨਹੀਂ ਹੁੰਦੇ, ਪਰ ਸਾਡਾ ਜਿਹੜਾ ਸੁਝਾਅ ਹੈਗਾ ਵੀ ਅੱਜ ਕਿਸਾਨੀ ਦਾ ਇੱਕ ਬਹੁਤ ਵੱਡਾ ਜਿਹੜਾ ਗ੍ਰਾਫ ਆ ਕਿਸਾਨੀ ਦਾ ਨੈਗੇਟਿਵ ਵੱਲ ਜਾ ਰਿਹਾ, ਅਸੀਂ ਇਹਨੂੰ ਉੱਪਰ ਚੁੱਕਣਾ। ਅਸੀਂ ਆਪਦੇ ਜਿਹੜੇ ਸਾਡੇ ਨੌਜਵਾਨ ਨੇ, ਦੇਖੋ ਕੈਨੇਡਾ ਦੇ ਵਿੱਚ ਕਿੰਨੇ ਐਤਕੀ ਨੌਜਵਾਨ ਮਰੇ ਨੇ, ਤੁਹਾਨੂੰ ਪਤਾ ਹਾਰਟ ਅਟੈਕ ਹੋ ਕੇ ਕਿੰਨੇ ਮਰੇ ਨੇ? ਜੇ ਤੁਸੀਂ ਲਿਸਟ ਕੱਢੋ ਤੇ ਇੰਨੇ ਨੌਜਵਾਨ ਜਿਹੜੇ ਪੰਜਾਬ ਦੇ ਹੀ ਮਰ ਗਏ ਨੇ, ਉਹ ਕਿਉਂ ਮਰੇ ਨੇ? ਉੱਥੇ ਕੰਮ ਹੈ ਨਹੀਂ, ਇੱਥੋਂ 25 ਲੱਖ ਲਾ ਕੇ ਘੱਲ ਦਿੰਦੇ ਆ ਤੇ ਉਹ ਵਿਚਾਰੇ ਭੁੱਖੇ ਤਿਹਾਏ ਤੇ ਉਹ ਮਰ ਜਾਂਦੇ ਨੇ।
ਅੱਛਾ, ਇੱਕ ਗੱਲ ਤੇ ਆਪਾਂ ਆ ਜਾਂਦੇ ਲਾਸਟ ਦੇ ਵਿੱਚ ਖੋਸਾ ਸਾਹਿਬ, ਮੰਨ ਲਓ ਮੈਂ ਇੱਕ ਅੰਦਾਜ਼ਾ ਲਾ ਰਿਹਾ ਕਿ ਮੰਨ ਲਓ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪ੍ਰਸ਼ਾਸਨ ਕਾਰਵਾਈ ਕਰਦਾ, ਜਗਜੀਤ ਸਿੰਘ Dallewal ਨੂੰ ਜਿਹੜਾ ਹੈ ਹਸਪਤਾਲ ਦੇ ਵਿੱਚ ਕਿਸੇ 'ਚ ਦਾਖਲ ਕਰਵਾ ਦਿੱਤਾ ਜਾਂਦਾ, ਆਪਣੇ ਉਸ ਤੋਂ ਬਾਅਦ ਜਿਹੜੇ ਹਰਦੋ ਝੰਡੇ ਬੈਠਦੇ ਨੇ ਉਹਨਾਂ ਨੂੰ ਵੀ ਇੱਥੋਂ ਚੱਕ ਲਿਆ ਜਾਂਦਾ। ਫਿਰ ਜਿੱਦਾਂ ਤੁਸੀਂ ਕੋਟ ਬੁੱਢਾ ਦੀ ਗੱਲ ਕਹੀ, ਤੁਹਾਡੀ ਆਪ ਦੀ ਗੱਲ ਕਹੀ, ਤੇ ਨਾਲ ਦੀ ਨਾਲ ਮੋਰਚੇ ਨੂੰ ਪ੍ਰਸ਼ਾਸਨ ਹਟਾ ਦਿੰਦਾ, ਫਿਰ ਕੀ, ਫਿਰ ਮੈਦਾਨ ਜਿਹੜਾ ਹੈ ਉਹ ਕਿੱਦਾਂ ਦਾ ਰਹਿਣ ਵਾਲਾ? ਮੰਨ ਲਓ ਇੱਥੋਂ ਤੱਕ ਸਥਿਤੀ ਪਹੁੰਚ ਜਾਂਦੀ ਹੈ।
ਦੇਖੋ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਇਹ ਗੱਲਾਂ ਕਿਸੇ ਕੀਮਤ ਤੇ ਹਰਗਿਜ਼ ਨਹੀਂ ਹੋਣਗੀਆਂ। ਲੋਕਾਂ ਦੇ ਵਿੱਚ ਬੜਾ ਵੱਡਾ ਵਿਸ਼ਵਾਸ ਬਣਿਆ ਹੋਇਆ ਕਿਸਾਨੀ ਬਚਾਉਣ ਨੂੰ। ਸਾਥੋਂ ਵੀ ਲੋਕੀ ਗਾਂਹ ਲੰਘੇ ਹੋਏ ਨੇ।
ਜਿਹੜੇ ਮਤਲਬ ਆਪਦੇ ਘਰਾਂ ਤੋਂ ਆਪਦਾ ਖਰਚਾ ਕਰਕੇ, ਆਪਦੀਆਂ ਗੱਡੀਆਂ ਲੈ ਕੇ, ਰਸਤਾ ਲੈ ਕੇ ਸਾਡੇ ਵਿੱਚ ਕੰਮ ਕਰ ਰਹੇ ਨੇ। ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਿਹੜਾ ਬੰਦਾ ਕਿੱਥੇ ਕਿੰਨਾ ਕੰਮ ਕਰੀ ਜਾ ਰਿਹਾ। ਇਹ ਗੱਲ ਭੁੱਲ ਜਾਓ ਵੀ ਜੇ ਅਸੀਂ ਖਤਮ ਹੋ ਗਏ ਖਣੀ ਇਹ ਨਹੀਂ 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 ਵਿੱਚ ਨਹੀਂ ਨਹੀਂ, ਚਾਰ ਬੰਦੇ ਫਰਜ਼ ਕਰੋ ਖਤਮ ਹੋ ਗਏ।
ਨਹੀਂ, ਖਤਮ ਵਾਲੀ ਨਹੀਂ ਗੱਲ ਮੈਂ ਕਰ ਰਿਹਾ। ਨਹੀਂ, ਤੁਹਾਡੀ ਹੋਂਦ ਨੂੰ ਨਹੀਂ ਮੈਂ ਚੈਲੰਜ ਕਰ ਰਿਹਾ ਖੋਸਾ ਸਾਹਿਬ।
ਓਹੋ ਹੋ,
ਗੱਲ ਇਹ ਆ ਕਿ ਮੰਨ ਲਓ ਪ੍ਰਸ਼ਾਸਨ ਇੱਥੋਂ ਪੂਰੀ ਤਰ੍ਹਾਂ ਟਰਾਲੀਆਂ ਨੂੰ ਵੀ ਹਟਾ ਦਿੰਦਾ, ਲੀਡਰਸ਼ਿਪ ਨੂੰ ਵੀ ਹਸਪਤਾਲਾਂ 'ਚ ਦਾਖਲ ਕਰਵਾ ਦਿੰਦਾ।
ਦੇਖੋ ਜੀ, ਪ੍ਰਸ਼ਾਸਨ ਜਿੱਦਾਂ ਦੀ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦੇਵੇ, ਫੌਜ ਲਾ ਦੇਵੇ, ਪਰ ਇਹ ਖਤਮ ਕਰਨਾ ਬੜੀ ਮੁਸ਼ਕਲ ਆ ਸੰਘਰਸ਼। ਇਹ ਕੋਈ ਮਾੜੀ ਮੋਟੀ ਗੱਲ ਨਹੀਂ ਜਿਹੜਾ ਸੰਘਰਸ਼ ਖਤਮ ਹੋ ਜਾਊਗਾ। ਇਹ ਬੜਾ ਵੱਡਾ ਇੱਕ ਅਹਿਮ ਸੰਘਰਸ਼ ਆ, ਇਹਦੇ ਮਗਰ ਬੜਾ ਵੱਡਾ ਕੇਡਰ ਆ। ਜੇ ਸੰਘਰਸ਼ ਖਤਮ ਹੋਊਗਾ ਤਾਂ ਪਿੰਡ ਹੀ ਖਤਮ ਹੋ ਜਾਣਗੇ, ਫਿਰ ਸਮਝੋ ਪੰਜਾਬ ਖਤਮ ਆ, ਗੱਲ ਛੱਡੋ।
Punjab ਨੂੰ ਤਾਂ ਕੋਈ ਖਤਮ ਕਰ ਨਹੀਂ ਸਕਿਆ ਅੱਜ ਤੱਕ।
ਤੇ ਫਿਰ ਸੰਘਰਸ਼ ਵੀ ਨਹੀਂ ਖਤਮ ਹੋਣਾ।
ਇਹ ਫਲਸਫਾ ਹੈ Punjab ਦਾ, ਇਹ ਅੰਦੋਲਨਾਂ ਦੀ ਮਿੱਟੀ ਹੈ, ਇਹਦੇ ਪੁਰਖਿਆਂ ਨੇ ਬਹੁਤ ਸਾਰਾ ਖੂਨ ਡੋਲਿਆ ਇੱਥੇ।
ਦੇਖੋ,
ਤਾਂ ਮੈਨੂੰ ਇੱਕ ਗੱਲ ਦੱਸਿਓ ਕਿ ਜਿਹੜਾ ਪੁਰਾਤਨ ਸਮਾਂ ਸੀਗਾ ਸਾਡਾ, ਜਿਸ ਤਰ੍ਹਾਂ ਸਾਡੇ ਪੁਰਖੇ ਲੜਿਆ ਕਰਦੇ ਸੀ, ਉਹ ਉਸੇ ਵਿਸ਼ੇ ਤੇ ਹੀ ਆ ਜਾਓ।
ਮੈਂ ਕਰਦਾ ਗੱਲ।
ਅੰਦੋਲਨ ਵੀ ਜਿਹੜਾ ਹੁਣ ਚੱਲ ਰਿਹਾ, ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋ?
ਦੇਖੋ, ਜੇ ਸਾਡੀ ਔਰ ਔਨ ਸਿਵਲਾਈਜੇਸ਼ਨ, ਸਾਡੀ ਪੁਰਾਣੀ ਸਭਿਅਤਾ ਤੇ ਅਸੀਂ ਝਾਕ ਮਾਰੀਏ, ਸਾਡੇ ਬਜ਼ੁਰਗਾਂ ਨੇ ਬੜੀਆਂ ਲੜਾਈਆਂ ਲੜ ਕੇ ਸਾਨੂੰ ਇੱਥੋਂ ਤੱਕ ਲਿਆਂਦਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ, ਮੁਸਲਮਾਨਾਂ ਦੇ, ਹਿੰਦੂਆਂ ਦੇ ਸਾਂਝੇ ਗੁਰੂ ਸਨ। ਉਹਨਾਂ ਨੇ ਉੱਤਮ ਖੇਤੀ, ਮੱਧਮ ਵਪਾਰ, ਨਿਖਿੱਧ ਚਾਕਰੀ, ਭੀਖ ਮਰਦਾਨੀ। ਕਿਉਂ ਕਹਿ ਕੇ ਗਏ ਨੇ?
ਸੰਵਾਦ ਦੀ ਜੰਗ ਵੀ ਸ਼ੁਰੂ ਗੁਰੂ ਨਾਨਕ ਤੋਂ ਹੁੰਦੀ ਹੈ।
ਹਾਂ, ਕਿਉਂ ਕਹਿ ਕੇ ਗਏ ਨੇ ਵੀ ਜਿਹੜਾ ਉੱਤਮ ਖੇਤੀ ਆ, ਸਭ ਤੋਂ ਨਰੋਲ ਜਿਹੜਾ ਧੰਦਾ ਖੇਤੀ ਦਾ, ਕਿਰਤ ਕਰੋ ਤੇ ਵੰਡ ਛਕੋ। ਦੂਜੇ ਪਾਸੇ ਭੀਖ ਮਰਦਾਰ ਦਾ ਮਤਲਬ ਕੀ ਆ? ਕਾਰਪੋਰੇਟ ਘਰਾਣੇ ਜਿਹੜੇ ਮਤਲਬ ਦੂਜੇ ਧੰਦੇ ਨੇ ਉਹ ਆ ਜਾਂਦੇ ਨੇ। ਸਭ ਤੋਂ ਉੱਤਮ ਖੇਤੀ ਦਾ ਦੇਖ, ਅਸੀਂ ਉਸ ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣ ਬਾਬਤ ਯਤਨਸ਼ੀਲ ਆ, ਨਾ ਕਿ ਅਸੀਂ ਉਜਾੜਨ ਲਈ ਯਤਨਸ਼ੀਲ ਆ। ਤੇ ਉਹ ਜਿਹੜੀ ਰਹਿਮਤ ਆ ਉਸ ਗੁਰੂਆਂ ਦੀ ਸਾਡੇ ਅੰਦਰ ਭਰੀ ਹੋਈ ਆ ਕੁੱਟ-ਕੁੱਟ ਕੇ, ਉਹ ਜਿਹੜਾ ਸਾਨੂੰ ਫਲਸਫਾ ਦਾ ਉਹ ਸਾਡੇ ਅੰਦਰੋਂ ਜਾਂਦਾ ਹੀ ਨਹੀਂ,
ਅੰਦੋਲਨ ਚਾਹੇ ਇੱਥੋਂ ਪੂਰੀ ਤਰ੍ਹਾਂ ਪ੍ਰਸ਼ਾਸਨ ਉਖਾੜ ਵੀ ਦਿੰਦਾ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ Punjab ਅੰਦੋਲਨ ਲਈ ਹਮੇਸ਼ਾ ਖੜਾ ਰਹੇਗਾ।
ਖੜਾ ਰਹੇਗਾ। ਬਸ ਬਸ ਇਹ ਚੱਲਦਾ ਰਹੂਗਾ ਜਿੰਨੀ ਦੇਰ ਤੱਕ ਇਹ ਸਰ ਨਹੀਂ ਹੋ ਜਾਂਦਾ। ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਬੀੜਾ ਚੁੱਕਣਗੀਆਂ ਇਸ ਅੰਦੋਲਨ ਦਾ।
ਤਾਂ ਇਹ ਸਨ ਸੁਖਜਿੰਦਰ ਸਿੰਘ ਖੋਸਾ, ਸ਼ਬਦਾਂ ਦੇ ਜਾਦੂਗਰ ਵੀ ਬਣ ਚੁੱਕੇ ਨੇ ਸੁਖਜਿੰਦਰ ਸਿੰਘ ਖੋਸਾ। ਮੁੱਦੇ ਤੋਂ ਹਟ ਕੇ ਗੱਲ ਵੀ ਕਈ ਵਾਰ ਪਾਸੇ ਲੈ ਜਾਂਦੇ ਸੀ। ਤਾਂ ਜਲਦ ਹੀ ਖਨੌਰੀ ਬਾਰਡਰ ਦੇ ਉੱਤੋਂ ਕਿਸੇ ਹੋਰ ਸ਼ਖਸੀਅਤ ਦੇ ਨਾਲ the unmute ਉੱਤੇ ਤੁਹਾਡੀ ਮੁਲਾਕਾਤ ਕਰਾਵਾਂਗੇ। ਤੁਸੀਂ ਲਗਾਤਾਰ ਜੁੜੇ ਰਹੋ the unmute ਦੇ ਨਾਲ। ਬਹੁਤ ਬਹੁਤ ਧੰਨਵਾਦ।